ਸਾਨੂੰ ਕਹਿੰਦੇ ਮਨਰੇਗਾ ਵਾਲਿਆਂ ਨੇ ਜਾਣਾ, ਅਸੀਂ ਆ ਗਏ ਆ, ਅਸੀਂ ਹਾਜ਼ਰ ਆ।
ਉਧਰ ਤੁਸੀਂ ਭਾਸ਼ਣ ਸੁਣਨ ਕਿਉਂ ਨਹੀਂ ਗਏ ਜੀ?
ਉਹ ਭਾਸ਼ਣ ਉਹ ਨਹੀਂ ਕੀਮਤੀ, ਉੱਥੇ ਸੀਡੀ ਦਿਖਾਲਦੇ ਆ ਬਸ।
ਫਿਰ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੇ ਤੁਸੀਂ ਆਏ ਹੋ, ਸਾਰੇ ਨਰੇਗਾ ਵਾਲੇ ਹੀ ਆ ਜੀ?
ਉਹ ਅਸੀਂ ਨਸ਼ੇ ਨਹੀਂ ਨਾ ਕਰਦੇ, ਅਸੀਂ ਸਾਡਾ ਨਸ਼ੇ ਨਾਲ ਸੰਬੰਧ ਨਹੀਂ।
ਇਹ ਯੁੱਧ ਨਸ਼ਿਆਂ ਵਿਰੁੱਧ ਚ ਨਰੇਗਾ ਵਾਲੇ ਆਏ ਆ ਜੀ?
ਸਾਰੇ ਨਰੇਗਾ ਵਾਲੇ ਆਏ ਆ ਵੀ ਅਸੀਂ ਦਿਹਾੜੀ ਖਾਤਰ ਆਏ ਆ ਵੀ ਸਾਡੀ ਦਿਹਾੜੀ ਵਧੇ।
ਅੱਛਾ, ਤੁਸੀਂ ਭਗਵੰਤ ਮਾਨ ਸਾਹਿਬ ਦਾ ਭਾਸ਼ਣ ਸੁਣਨਾ ਪਸੰਦ ਨਹੀਂ ਕਰਦੇ ਜੀ?
ਨਹੀਂ,
ਨਹੀਂ, ਅਸੀਂ ਨਹੀਂ ਕਰਦੇ।
ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਬੱਚੇ ਨੇ ਜਿਹੜੇ ਨਸ਼ੇ ਕਰ ਰਹੇ ਨੇ ਜੀ?
ਬਥੇਰੇ ਆ ਭਰਾਵਾ, ਸਾਰੀ ਗਲੀ ਆ। ਜੇ ਕਿਸੇ ਦੇ ਇੱਕ ਆ ਇੱਕ ਲੱਗਾ, ਦੋ ਆ ਦੋ ਆ, ਤਿੰਨ ਆ ਤਿੰਨ ਆ।
ਤੁਹਾਡੇ ਕਿੰਨੇ ਬੱਚੇ ਆ ਜੀ?
ਸਾਡਾ ਇੱਕੋ ਹੀ ਆ, ਸਾਡਾ ਤਾਂ ਆਪਦਾ ਲੱਗਾ ਹੋਇਆ, ਅਸੀਂ ਕੀ ਕਹਿਣਾ।
ਤੇ ਨਸ਼ੇ ਛਡਾਊ ਕੇਂਦਰ ਵੀ ਹੈਗੇ ਨੇ, ਤੁਸੀਂ ਆਪਣਾ ਬੱਚਾ ਕਦੇ ਨਸ਼ੇ ਛਡਾਊ ਕੇਂਦਰ ਦੇ ਵਿੱਚ ਭੇਜਿਆ ਜੀ?
ਅਸੀਂ ਤਾਂ ਪ੍ਰਾਈਵੇਟ ਭਰਾਵਾ ਜਮਾ ਕਰਾਇਆ ਵਾ, ਅਸੀਂ ਤਾਂ ਅੱਸੀ ਹਜ਼ਾਰ ਰੁਪਈਆ ਲਾਇਆ ਉੱਤੇ। ਅਸੀਂ ਤਾਂ ਸਰਕਾਰੀ ਚ ਲਿਜਾਂਦੇ, ਸਰਕਾਰੀ ਵਾਲੇ ਕਿਹੜਾ ਹਟਾਉਂਦੇ? ਜਦ ਗੋਲੀ ਸਰਕਾਰੀ ਚ ਚੱਲਦੀ ਤਾਂ ਸਰਕਾਰੀ ਚ ਨਸ਼ਾ ਕਿੱਥੋਂ ਬੰਦ ਕਰ ਦੇਣ?
ਆ ਬਿੱਲੇ ਬਿੱਲੇ ਲਾਉਣ ਦੇ ਨਾਲ ਜਾਂ ਇਕੱਠ ਕਰਨ ਦੇ ਨਾਲ ਨਸ਼ਾ ਖਤਮ ਹੋ ਜੂ Punjab 'ਚ?
ਉਹ ਨਸ਼ਾ ਨਹੀਂ ਖਤਮ ਹੋ ਸਕਦਾ ਇਹ, ਨਾ ਨਾ।
ਇਹ ਜੀ ਵਾਕਿਆ ਯੁੱਧ ਇਹ ਵਧੀਆ ਚੱਲ ਰਿਹਾ ਜੀ?
ਨਹੀਂ, ਸਾਨੂੰ ਤਾਂ ਨਹੀਂ ਪਤਾ ਭਰਾਵਾ ਇਹ ਨਸ਼ੇ ਬੰਦ ਹੋਣਗੇ। ਸਰਕਾਰੀ ਹਸਪਤਾਲਾਂ 'ਚ ਤਾਂ ਗੋਲੀਆਂ ਨਹੀਂ ਬੰਦ ਹੁੰਦੀਆਂ।
ਇਹ ਇਕੱਠੇ ਦਾਣੇ ਬੋਰਾ ਬੋਰਾ ਮਿਲਦੇ ਸੀ ਪਰਿਵਾਰ ਨੂੰ ਇੱਕ ਜੀ ਨੂੰ, ਉਹ ਤਾਂ ਪੰਜ ਕਿਲੋ ਭਿਖਾਰੀ ਬਣਾਤਾ ਇਸ ਨੇ, ਇਸ ਰਾਜੇ ਨੇ ਸਾਨੂੰ।
ਉਹ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਰੰਗਲਾ Punjab ਬਣਾ ਰਹੇ ਹਾਂ ਜੀ।
ਇਹ ਰੰਗਲਾ ਬਣਾਉਂਦਾ, ਆਪਦਾ ਘਰ ਬਣਾਉਂਦਾ, ਉਹ ਰੰਗਲਾ, ਜਨਤਾ ਰੰਗਲੀ ਨਹੀਂਗੀ।
ਬਜ਼ੁਰਗੋ, ਉਮਰ ਤੁਹਾਡੀ ਕਿੰਨੀ ਉਮਰ ਹੈ ਜੀ?
ਮੇਰੀ ਸੱਤਰ ਸਾਲ ਤੋਂ ਉੱਪਰ ਆ।
ਤੇ ਸੱਤਰ ਸਾਲਾਂ ਦੇ ਵਿੱਚ ਪਹਿਲਾਂ ਇਸ ਤਰ੍ਹਾਂ ਦੀ ਸਰਕਾਰ ਦੇਖੀ ਜੀ?
ਨਹੀਂ ਦੇਖੀ, ਇਹ ਇਹਦੇ ਵਰਗਾ ਕੋਈ ਦੇਖਿਆ ਨਹੀਂ, ਪਾਪੀ ਆ ਸਮਝ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਜਲੰਧਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਵੱਡੀ ਰੈਲੀ ਰੱਖੀ ਗਈ ਹੈ, ਤਾਂ ਵੱਖੋ ਵੱਖਰੇ ਪਿੰਡਾਂ ਸ਼ਹਿਰਾਂ ਦੇ ਲੋਕ ਅੱਜ ਜਲੰਧਰ ਪਹੁੰਚੇ ਨੇ। ਤਾਂ ਇੱਧਰ ਬਹੁਤੇ ਲੋਕ ਅਜਿਹੇ ਨੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਭਾਸ਼ਣ ਸੁਣਨ ਨਹੀਂ ਗਏ, ਤਾਂ ਇਹ ਬਾਹਰ ਹੀ ਬੈਠੇ ਹੋਏ ਨੇ। ਤਾਂ ਇਹਨਾਂ ਤੋਂ ਜਾਣਦੇ ਵੀ ਭਾਈ ਭਗਵੰਤ ਮਾਨ ਸਾਹਿਬ ਦਾ ਭਾਸ਼ਣ ਸੁਣਨ ਕਿਉਂ ਨਹੀਂ ਗਏ। ਇਹ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਗਵੰਤ ਮਾਨ ਸਾਹਿਬ ਨੇ ਉਧਰ ਜੀ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਤਾਂ ਉਹਨਾਂ ਦਾ ਭਾਸ਼ਣ ਸੁਣਨ ਨਹੀਂ ਗਏ ਤੁਸੀਂ?
ਸਾਹਿਬ, ਅਸੀਂ ਆਪਦੇ ਮਨੋਰਥ ਲਈ ਬੈਠੇ ਆ, ਉਹ ਆਪਦੇ ਲਈ ਬੈਠੇ ਆ। ਇਹ ਨਸ਼ਾ ਮੁਕਤ ਹੋ ਨਹੀਂ ਸਕਦਾ Punjab.
ਇਹ ਭਗਵੰਤ ਮਾਨ ਸਾਹਿਬ ਨੇ ਯੁੱਧ ਛੇੜਿਆ ਹੋਇਆ ਜੀ, ਯੁੱਧ, ਉੱਥੇ ਫਿਰ ਤੁਸੀਂ ਯੁੱਧ 'ਚ ਗਏ ਕਿਉਂ ਨਹੀਂ, ਭਾਸ਼ਣ ਸੁਣਨ ਕਿਉਂ ਨਹੀਂ ਗਏ ਜੀ?
ਹਾਂਜੀ, ਹੋਰ ਉਹਨੂੰ ਕੋਈ ਹੋਰ ਉਹਨੂੰ ਕੋਈ ਥਾਂ ਨਹੀਂ ਦੀਦਾ। ਨਸ਼ਾ ਮੁਕਤ ਹੋ ਨਹੀਂ ਸਕਦਾ ਕਦੇ ਵੀ, ਕਿੱਦਾਂ ਹੋ ਜਵੇ? ਇਹ ਸਾਰੀਆਂ ਹੀ ਦੁਕਾਨਾਂ ਜਿਹੜੀਆਂ ਨਸ਼ੇ ਵਾਲੀਆਂ ਲਾ ਕੇ ਠੇਕੇ, ਗੋਲੀਆਂ ਵੇਚਣ ਵਾਲੇ, ਇਹ ਸਭ ਕੁਝ ਬੰਦ ਹੋਵੇ ਤਾਂ ਫੇਰ ਜਾ ਕੇ ਇਹ ਬੰਦ ਹੋਊਗਾ।
ਇਹ ਉਧਰ ਤੁਸੀਂ ਭਾਸ਼ਣ ਸੁਣਨ ਕਿਉਂ ਨਹੀਂ ਗਏ ਜੀ?
ਉਹ ਭਾਸ਼ਣ ਉਹ ਨਹੀਂ ਕੀਮਤੀ, ਉੱਥੇ ਸੀਡੀ ਦਿਖਾਲਦੇ ਆ ਬਸ, ਹੋਰ ਕੋਈ ਆਇਆ ਨਹੀਂ।
ਆ ਹੁਣ ਉਹ ਬੋਲਦਾ ਹੋਊਗਾ, ਅਸੀਂ ਬਾਹਰ ਨਿਕਲ ਆਏ ਹਾਂ।
ਤੇ ਭਗਵੰਤ ਮਾਨ ਸਾਹਿਬ ਉੱਥੇ ਆ ਗਏ ਆ ਜੀ, ਹੁਣ ਤੁਸੀਂ ਉਹਨਾਂ ਨੂੰ ਸੁਣਨ ਜਾਣਾ ਨਹੀਂ ਜੀ?
ਉਹ ਸਾਡਾ ਮਕਸਦ ਨਹੀਂ ਨਾ, ਗਰੀਬ ਤੇ ਗਰੀਬ ਬੈਠੇ ਆ। ਇਹ ਮਨਰੇਗਾ 'ਚ ਅਸੀਂ ਕੰਮ ਕਰਕੇ ਰੋਟੀ ਖਾਂਦੇ ਸਾਰੇ, ਇਹ ਮਨਰੇਗਾ ਵਾਲੇ ਲੋਕ ਆ ਜਿਹੜੇ ਅਸੀਂ ਆ।
ਇਹ ਫਿਰ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੇ ਤੁਸੀਂ ਆਏ ਹੋ, ਸਾਰੇ ਨਰੇਗਾ ਵਾਲੇ ਹੀ ਆ ਜੀ?
ਉਹ ਅਸੀਂ ਨਸ਼ੇ ਨਹੀਂ ਨਾ ਕਰਦੇ, ਅਸੀਂ ਸਾਡਾ ਨਸ਼ੇ ਨਾਲ ਸੰਬੰਧ ਨਹੀਂ, ਸਾਡਾ ਇਸ ਗੱਲ ਨਾਲ ਕੋਈ ਸੰਬੰਧ ਨਹੀਂ, ਸਾਨੂੰ ਲੈ ਆ ਜਾ।
ਇਹ ਇੱਕ ਮਿੰਟ ਜੀ, ਇਹ ਯੁੱਧ ਨਸ਼ਿਆਂ ਵਿਰੁੱਧ ਚ ਨਰੇਗਾ ਵਾਲੇ ਆਏ ਆ ਜੀ?
ਸਾਰੇ ਨਰੇਗਾ ਵਾਲੇ ਆਏ ਆ, ਨਰੇਗਾ ਵਾਲੇ ਆਏ ਸਾਰੇ।
ਨਰੇਗਾ ਵਾਲੇ ਆ, ਜਿੰਨਾ ਪਬਲਿਕ ਆ ਨਰੇਗਾ ਵਾਲੀ ਆ।
ਇਹ ਆਪਣੀ ਮਰਜ਼ੀ ਨਾਲ ਆਏ ਜੀ ਜਾਂ ਧੱਕੇ ਨਾਲ ਲੈ ਕੇ ਆਏ?
ਨਹੀਂ, ਧੱਕੇ ਨਾਲ ਸਾਨੂੰ ਕੋਈ ਨਹੀਂ ਲੈ ਗਿਆ, ਆਪਣੀ ਮਰਜ਼ੀ ਨਾਲ ਆਏ ਆ ਵੀ ਅਸੀਂ ਦਿਹਾੜੀ ਖਾਤਰ ਆਏ ਆ ਵੀ ਸਾਡੀ ਦਿਹਾੜੀ ਵਧੇ।
ਅਸੀਂ ਅਸੀਂ ਲੱਗੇ ਆ, ਸਾਨੂੰ ਦਿਹਾੜੀ ਪੈ ਮਿਲਣੀ ਅੱਜ ਦੀ ਲੱਗੀ ਆ।
ਅੱਛਾ, ਤੁਸੀਂ ਭਗਵੰਤ ਮਾਨ ਸਾਹਿਬ ਦਾ ਭਾਸ਼ਣ ਸੁਣਨਾ ਪਸੰਦ ਨਹੀਂ ਕਰਦੇ ਜੀ?
ਨਹੀਂ ਕਰਦੇ, ਅਸੀਂ ਨਹੀਂ
ਨਹੀਂ, ਅਸੀਂ ਨਹੀਂ ਕਰਦੇ।
ਤੇ ਭਗਵੰਤ ਮਾਨ ਸਾਹਿਬ ਦਾ ਭਾਸ਼ਣ ਸੁਣਨਾ ਪਸੰਦ ਨਹੀਂ ਕਰਦੇ?
ਕਰਦੇ ਨਾ। ਅਸੀਂ ਜਿੰਨੇ ਲੋਕ ਆ ਸਾਰੇ ਅਸੀਂ ਅਸੀਂ ਬਾਹਰ ਬੈਠੇ ਆ।
ਅਸੀਂ ਦਿਹਾੜੀ ਖਾਤਰ ਆਏ।
ਅਸੀਂ ਸਾਡੀ ਦਿਹਾੜੀ ਨਹੀਂ ਕੋਈ, ਸਾਡਾ ਮਕਸਦ ਇਹਨੇ ਕੀਤਾ ਹੀ ਨਹੀਂ ਪੂਰਾ। ਸਾਡਾ ਮਕਸਦ ਨਹੀਂ ਕੋਈ। ਜਿਉਂ ਮੁੱਖ ਮੰਤਰੀ ਬਣਿਆ ਪੰਜ ਕਿਲੋ ਦਾਣਿਆਂ ਤੇ ਲੈ ਆਇਆ ਸੀ, ਪੰਜ ਕਿਲੋ ਦਾਣੇ ਸਾਨੂੰ ਮਿਲਦੇ ਆ।
ਬਿਲਕੁਲ ਬਿਲਕੁਲ ਗੱਲ ਸਹੀ ਆ।
ਰੁਪਈਏ ਕਿਲੋ ਵਾਲੀ ਕਣਕ।
ਤੈਨੂੰ ਦੱਸਾਂ
ਇੱਕ ਇੱਕ ਬੋਲੋ ਜੀ, ਇੱਕ ਇੱਕ ਕਰਕੇ ਬੋਲੋ, ਇੱਕ ਇੱਕ ਕਰਕੇ ਬੋਲੋ। ਅੱਛਾ, ਹਾਂਜੀ।
ਸਰ, ਮੈਂ ਤੈਨੂੰ ਸਹੀ ਗੱਲ ਦੱਸਾਂ ਨਾ, ਬਿਲਕੁਲ ਇਹ ਇਕੱਠੇ ਦਾਣੇ ਬੋਰਾ ਬੋਰਾ ਮਿਲਦੇ ਸੀ ਪਰਿਵਾਰ ਨੂੰ ਇੱਕ ਜੀ ਨੂੰ, ਉਹ ਤਾਂ ਪੰਜ ਕਿਲੋ ਭਿਖਾਰੀ ਬਣਾਤਾ ਇਸ ਨੇ, ਇਸ ਰਾਜੇ ਨੇ ਸਾਨੂੰ।
ਉਹ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾ ਰਹੇ ਹਾਂ ਜੀ।
ਇਹ ਰੰਗਲਾ ਬਣਾਉਂਦਾ, ਆਪਦਾ ਘਰ ਬਣਾਉਂਦਾ ਉਹ ਰੰਗਲਾ, ਜਨਤਾ ਰੰਗਲੀ ਨਹੀਂ ਗੀ। ਹਾਂ, ਗਲਤ ਕਰ ਲਿਆ ਇਹ।
ਤੇ ਫਿਰ ਪੰਜਾਬ ਰੰਗਲਾ ਬਣ।
ਇਹਨਾਂ ਨੇ ਕੋਈ ਸੜਕ ਨਹੀਂ ਬਣਾਈ। ਅਸੀਂ ਜਿੱਥੇ ਸਾਡੇ ਪਿੰਡ ਨੂੰ ਸ਼ਾਹਕੋਟ ਸੜਕ ਜਾਂਦੀ ਆ, ਤੂੰ ਜਾ ਕੇ ਦੇਖ, ਉਹ ਪਹਿਲੇ ਬਣਾ ਗਏ ਸਗਾ ਵਿਚਾਰੇ ਦੁਖੀ ਹੋ ਕੇ। ਇਹਨਾਂ ਨੇ ਸੜਕ ਨੂੰ ਇੱਕ ਪੈਸਾ ਨਹੀਂ ਲਾਇਆ, ਖੜਿਆ ਕਿਹੜੇ ਖਜ਼ਾਨੇ 'ਚ ਕਰੀ ਜਾਂਦਾ ਪੈਸਾ। ਇਹਨੇ ਪੈਸਾ ਨਹੀਂ ਲਾਇਆ ਇੱਕ ਵੀ ਪੰਜਾਬ ਦੇ ਵਿੱਚ ਨਾ। ਇੱਕ ਸ਼ੋਅ ਕਰੀ ਜਾ ਰਿਹਾ, ਸ਼ੋਅ ਚੱਲੀ ਜਾਂਦੀ ਆ, ਸ਼ੋਅ ਚੱਲੀ ਜਾ ਰਹੀ ਆ, ਮੰਨਦੇ ਪੂਰੇ ਦੁਨੀਆ ਸਾਹਮਣੇ ਖਿਲਾਰੀ ਜਾਂਦਾ ਮਨਸੂਬੇ।
ਇਹ ਬਜ਼ੁਰਗੋ, ਉਮਰ ਤੁਹਾਡੀ ਕਿੰਨੀ ਉਮਰ ਹੈ ਜੀ?
ਮੇਰੀ ਸੱਤਰ ਸਾਲ ਤੋਂ ਉੱਪਰ ਆ ਜੀ,
ਤੇ ਸੱਤਰ ਸਾਲਾਂ ਦੇ ਵਿੱਚ ਪਹਿਲਾਂ ਇਸ ਤਰ੍ਹਾਂ ਦੀ ਸਰਕਾਰ ਦੇਖੀ ਜੀ?
ਨਹੀਂ ਦੇਖੀ, ਇਹ ਇਹਦੇ ਵਰਗਾ ਕੋਈ ਦੇਖਿਆ ਨਹੀਂ, ਪਾਪੀ ਆ ਸਮਝ ਬਸ।
ਸਹੀ ਗੱਲ ਆ, ਬਜ਼ੁਰਗ ਸਹੀ ਬੋਲਦਾ।
ਬੁੜਿਆਂ ਨੂੰ ਯਾਰ ਦੋ ਦੋ ਹਜ਼ਾਰ ਦਾ ਵਾਅਦਾ ਕਰਕੇ ਪੈਸੇ ਵੀ ਨਹੀਂ।
ਉਹ ਉਹ ਕਹਿੰਦੇ ਅਸੀਂ ਬਦਲਾਅ ਜਿਹਾ ਕੀਤਾ, ਕਹਿੰਦੇ ਸੱਤਰ ਪਝੱਤਰ ਸਾਲਾਂ 'ਚ ਨਹੀਂ ਹੋਇਆ ਜਿਹੜਾ।
ਉਹ ਨਹੀਂ, ਸਾਡਾ ਨਹੀਂ ਹੋਇਆ ਜੀ। ਸਾਡਾ ਜਿੰਨੇ ਲੋਕ ਆ ਨਾ ਮਨਰੇਗਾ ਵਾਲੇ ਆਏ ਆ, ਇਹ ਤੁਸੀਂ ਜਾਣਿਓ ਸਾਡਾ ਕੋਈ ਫਾਇਦਾ ਨਹੀਂ ਉਹ ਤਾਂ ਅਸੀਂ ਬਾਹਰ ਬੈਠੇ ਆ, ਕੋਈ ਫਾਇਦਾ ਨਹੀਂ ਨਾ, ਸਾਡਾ ਕੋਈ ਫਾਇਦਾ ਨਹੀਂ। ਉਹ ਉਹਦੇ 'ਚ ਰੋਟੀ ਖਾ ਰਹੇ ਅਸੀਂ। ਇਹਨੇ ਪੱਚੀ ਸੌ ਪੈਨਸ਼ਨ ਕਿਹਾ ਸੀ, ਪੱਚੀ ਸੌ ਦਾ ਦੇ ਹੀ ਨਹੀਂ ਸਕਿਆ, ਜਿੰਨੀ ਬਾਦਲ ਦੇ ਜ਼ਮਾਨੇ 'ਚ ਘੁੰਮ ਗਈ। ਹੋਰ ਮੁੱਖ ਮੰਤਰੀ ਜਾਣੀ ਕਿ ਆਇਆ, ਘੁਮਾਤੀ ਉਹਨੇ, ਉਦੋਂ ਪੇ ਦਾ ਪੁੱਤ ਵਧਿਆ ਹੀ ਨਹੀਂ।
ਬਿਲਕੁਲ।
ਕੀ ਇਹਦੇ ਕੋਲ ਖਜ਼ਾਨਾ ਨਹੀਂ ਆਉਂਦਾ? ਇਹਦੇ ਕੋਲ ਗਰੀਬਾਂ ਵਾਸਤੇ ਕਿਹੜਾ ਕੁਛ ਹੈ ਨਹੀਂਗਾ? ਕੁਛ ਨਹੀਂ। ਬਸ ਤੈਨੂੰ ਦੱਸਾਂ, ਬਸ ਮੈਨੂੰ ਮਾਫੀ ਦੇ ਦਿਓ।
ਅੱਛਾ, ਇਹ ਇਹ ਇੱਥੇ ਤੁਹਾਨੂੰ ਇਹ ਗੱਲ ਮੈਂ ਪੁੱਛਣੀ ਚਾਹਾਂਗਾ ਕਿ ਇਹ ਪਿੰਡਾਂ ਦੇ ਲੋਕ ਇਕੱਠੇ ਕਰਕੇ ਯੁੱਧ ਨਸ਼ਿਆਂ ਵਿਰੁੱਧ ਰੈਲੀ ਰੱਖ ਕੇ ਪੰਜਾਬ 'ਚੋਂ ਨਸ਼ਾ ਮੁੱਕ ਜੂਗਾ ਜੀ?
ਇਹ ਸਾਹਿਬ ਸਾਨੂੰ ਇਹ ਗੱਲ ਨਹੀਂ, ਸਾਨੂੰ ਕਹਿੰਦੇ ਮਨਰੇਗਾ ਵਾਲਿਆਂ ਨੇ ਜਾਣਾ, ਅਸੀਂ ਆ ਗਏ ਆ, ਅਸੀਂ ਹਾਜ਼ਰ ਆ। ਅਸੀਂ ਇਹਦੇ ਨਾਲ ਵੀ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਮੁੱਖ ਮੰਤਰੀ ਬਣਾਇਆ ਇਹਨਾਂ ਗਰੀਬਾਂ ਨੇ ਵੀ ਸਾਡੀ ਤੀਜੀ ਤਿੱਕੜੀ ਆਊਗੀ। ਬਾਦਲ ਵੀ ਬ- ਬਦਲ ਗਿਆ, ਹੋਰ ਕਾਂਗਰਸ ਵੀ ਬਦਲ ਗਈ, ਤੀਜੀ ਤੱਕੜੀ ਅਹ, ਤਿੱਕੜੀ ਆਊਗੀ ਤਾਂ ਅਸੀਂ ਖਰਿਆ ਸਾਡੀ ਕੋਈ ਸੋਣੀ ਲਊ, ਸਾਡੇ ਬੱਚੇ ਨੌਕਰੀਆਂ ਕਰਨਗੇ, ਸਾਡੀ ਗਰੀਬੀ ਟੁੱਟ ਜੂ। ਉਹ ਅੱਗੇ ਨੂੰ ਥੱਲੇ ਗਿਆ ਕੰਮ, ਤਾਂ ਨਹੀਂ ਹੋਇਆ। ਇਹ ਕਸੂਤ ਭਰ ਨਹੀਂ ਹੋਇਆ।
ਤੇ ਨੌਕਰੀਆਂ ਮਿਲੀਆਂ ਤੁਹਾਡੇ ਬੱਚਿਆਂ ਨੂੰ ਜੀ?
ਨਾ ਨਾ, ਕੋਈ ਨੌਕਰੀ ਨਹੀਂ ਕਿਸੇ ਨੂੰ ਸਾਡੇ ਲਾਗੇ ਛਾਗੇ। ਸਗੋਂ ਬਾਦਲ ਨੇ ਜਿੰਨੇ ਕਾਂਗਰਸ ਨੇ ਪੁਲਿਸ 'ਚ ਮੁੰਡੇ ਕੀਤੇ ਆ, ਉਹ ਮੁੰਡੇ ਵਿਚਾਰੇ ਘਰ ਬਾਹਰ ਆ। ਸੌ ਚੋਂ ਮਜ਼ਾ ਖਿਆਲ ਦਸ ਪਰਸੈਂਟ ਉਹ ਲੋਕ ਆ, ਤੈਨੂੰ ਦੱਸਾਂ, ਰੋਟੀ ਖਾਂਦੇ, ਬਾਕੀ ਨੱਬੇ ਪਰਸੈਂਟ ਗਰੀਬੀ ਦੀ ਰੇਖਾ ਚੋਂ ਕੁਚਲੇ ਪਏ ਆ, ਤੈਨੂੰ ਮੈਂ ਦੱਸਾਂ।
ਅੱਛਾ, ਬਿਲਕੁਲ। ਇੱਕ ਵਾਰ ਤੁਹਾਨੂੰ ਆ ਦਿਖਾ ਦਿੰਨੇ ਆ, ਯੁੱਧ ਨਸ਼ਿਆਂ ਵਿਰੁੱਧ ਵਾਲੇ ਬਿੱਲੇ ਲਾਏ ਹੋਏ ਆ ਕਿ ਮੈਂ ਵੀਡੀਸੀ ਦਾ ਮੈਂਬਰ ਆ।
ਉਹ ਸਾਹਿਬ ਇਹਦੇ ਨਾਲ ਸਾਡਾ ਮਕਸਦ ਹੀ ਨਹੀਂ ਸਾਡੇ
ਆ ਬਿੱਲੇ ਬਿੱਲੇ ਲਾਉਣ ਦੇ ਨਾਲ ਜਾਂ ਇਕੱਠ ਕਰਨ ਦੇ ਨਾਲ ਨਸ਼ਾ ਖਤਮ ਹੋ ਜੂ Punjab 'ਚੋਂ?
ਉਹ ਨਸ਼ਾ ਨਹੀਂ ਖਤਮ ਹੋ ਸਕਦਾ ਇਹ। ਨਾ ਨਾ, ਨਸ਼ਾ ਅਸੀਂ ਅਸੀਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਜਦੋਂ ਅਸੀਂ ਜ਼ਿਮੀਂਦਾਰ ਦੇ ਜਾਂਦੇ ਆ, ਉਹ ਸਾਰੀ ਦਿਹਾੜੀ ਸਾਡੀ ਹਾਲਤ ਜਿਹੜੀ ਆ, ਸੁਣਿਓ ਇੱਕ ਮਿੰਟ ਬੱਚਿਓ, ਤੁਹਾਡੇ ਕੰਮ ਦੀ ਗੱਲ ਆ। ਜ਼ਿਮੀਂਦਾਰ ਦੇ ਦਿਹਾੜੀ ਜਾਂਦੇ ਆ, ਉਹ ਸਾਡੀ ਸਹੂਲਤ ਸਾਨੂੰ ਖਾਣਾ ਦਾਣਾ ਜ਼ਰੂਰ ਦਿੰਦਾ, ਰੋਟੀ ਨਾਲ ਦਿੰਦਾ, ਦਹੀਂ ਮਿਲਦਾ ਉਹਦੇ ਜਾ ਕੇ ਘਰ, ਭਾਵੇਂ ਸਾਨੂੰ ਗਰੀਬਾਂ ਨੇ ਕੀ ਖਰੀਦ ਕੇ ਖਾਣਾ। ਉਹਨੇ ਸ਼ਾਮ ਨੂੰ ਜਦੋਂ ਕ- ਉਹ ਬੈਠੇ ਆ ਨਾ ਘਰ, ਉਹਦੇ ਹੀ ਭਾਵੇਂ ਬੈਠੇ ਹੋਈਏ, ਆਦਰ ਬਹੁਤ ਕਰਦੇ ਆ ਉਹ ਜ਼ਿਮੀਂਦਾਰ। ਉਹਨਾਂ ਨੇ ਸ਼ਾਮ ਨੂੰ ਕਹਿਣਾ, ਕਿੱਦਾਂ ਵੀ, ਕੀ ਹਾਲ ਆ ਭੁੱਲਿਆ, ਤੇਰਾ ਕੀ ਹਾਲ ਆ? ਅਸੀਂ ਕਹਿਣਾ, ਜੀ ਸਰਦਾਰ ਜੀ ਥੱਕ ਗਏ ਆ। ਉਹਨੇ ਪਤਾ ਕੀ ਕਰਨਾ? ਉਹਦੇ ਪੱਲਿਓਂ ਵੀ ਸਾਨੂੰ ਗਲਾਸੀ ਮਿਲਣੀ ਆ, ਸਮਝ ਗਿਆ? ਹੋਰ ਕੱਖ ਨਹੀਂ ਮਿਲਣਾ। ਹੋਰ ਮਿਹਨਤ ਮਿਲਣੀ ਤਿੰਨ ਸੌ ਰੁਪਈਆ। ਇਹ ਅੱਜ ਤਾਈਂ ਚੱਲਦੀ ਆਈ ਆ, ਹਰ ਇੱਕ ਮਜ਼ਦੂਰ ਨੂੰ ਪੁੱਛ ਲਓ, ਤਿੰਨ ਸੌ ਤੋਂ ਉੱਤੇ ਨੇ। ਤੇ ਖਰਚੇ ਘਰਾਂ ਦੇ ਕਿੰਨੇ ਆ? ਖਰਚੇ ਦਾ ਪਤਾ, ਖਰਚੇ ਕਿੰਨੇ ਜੀ ਮਗਰ ਖਾਣ ਵਾਲੇ ਕਮੋ।
ਅੱਛਾ ਬਾਪੂ ਜੀ, ਤੁਸੀਂ ਖਬਰਾਂ ਦੇਖਦੇ ਹੁੰਦੇ ਟੀਵੀ ਤੇ ਜਿਹੜੀਆਂ ਚੱਲਦੀਆਂ ਜੀ?
ਇਹ ਟੀਵੀ ਤੇ ਇੱਕ ਸਿਰਫ ਇੱਕ ਆਪਣੇ ਜਿਹੜਾ ਦੇਸ਼ ਦਾ ਇਹ ਪੰਜਾਬੀ ਪ੍ਰੋਗਰਾਮ ਆਪਣੇ ਨੈਸ਼ਨਲ, ਉਹ ਦੇਸ਼ ਦਾ ਹੀ ਆ।
ਹਾਂ, ਉਹ ਦੇਖਦੇ ਆ ਨਾ।
ਤੁਸੀਂ ਆ ਜਿਹੜਾ ਇਹ ਆ, ਇਹ ਇਹ ਕਿੱਥੋਂ ਚੱਲਦਾ, ਮੈਨੂੰ ਉਹ ਵੀ ਦੱਸ ਦੇ।
ਅੱਛਾ, ਹਾਂ, ਇਹ ਲੋਕ ਆਵਾਜ਼ ਟੀਵੀ ਜੀ, ਇਹ ਲੋਕ ਆਵਾਜ਼ ਟੀਵੀ, ਤੁਹਾਨੂੰ ਤੁਹਾਡੇ ਫੋਨ 'ਚ ਹੀ ਆ ਜਾਣੀ ਖਬਰ ਜੀ।
ਤੇ ਫੋਨ ਚ ਆਊਗੀ ਬਸ ਫੇਰ ਇਹ ਬੱਚਿਓ ਅਸੀਂ ਸੁਣਾਂਗੇ।
ਹਾਂਜੀ ਹਾਂਜੀ। ਅੱਛਾ ਇਹ ਬਜ਼ੁਰਗੋ, ਇੱਕ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹਾਂਗਾ।
ਹਾਂਜੀ,
ਇਹ ਭਗਵੰਤ ਮਾਨ ਸਾਹਿਬ ਕਹਿੰਦੇ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਦੇ ਅਸੀਂ ਘਰ ਢਾਹ ਰਹੇ ਹਾਂ, ਤੁਹਾਨੂੰ ਕੀ ਲੱਗਦਾ ਉਹ ਘਰ ਸਹੀ ਢਾਏ ਜਾ ਰਹੇ ਨੇ?
ਤੁਹਾਡੀ ਨਜ਼ਰ 'ਚ ਕਿੰਨੇ ਕੁ ਢੱਠੇ ਆ ਨਸ਼ੇ ਵਾਲੇ ਤੋਂ ਬਾਅਦ ਕਿ ਨਹੀਂ? ਤੁਸੀਂ ਆਪ ਖੁਦ ਜਾਣੀ ਜਾਣ ਆ, ਤੁਸੀਂ ਆਪ ਸਿਆਣੇ ਆ, ਬੱਚੇ ਆ। ਚਲੋ ਮੈਂ ਮੈਨੂੰ ਗਲਤੀ ਮਾਫ ਕਰੀ, ਮੈਂ ਕਹਿ ਗਿਆ, ਮੇਰੇ ਕੋਲ ਰੋਕ ਨਹੀਂ ਹੋਇਆ। ਇਹ ਜਨਤਾ ਨੂੰ ਪਤਾ ਲੱਗਦਾ ਸਾਰੀ ਨੂੰ, ਜਿਹੜਾ ਪਾਪ ਹੁੰਦਾ ਕਦੇ ਛੁਪਦਾ ਨਹੀਂ।
ਇਹ ਮਤਲਬ ਝੂਠ ਬੋਲ ਰਹੇ ਨੇ ਜਿਹੜੇ?
ਇਹ ਝੂਠ ਹੀ ਬੋਲਦੇ ਆ। ਮ- ਮੰਤਰੀ ਦਾ ਕੰਮ ਹੈ ਸਦਾ ਹੀ ਸੌ ਪਰਸੈਂਟ ਝੂਠ। ਉਹਦੇ ਵਿੱਚੋਂ ਦੋ ਗੱਲਾਂ ਸੱਚ ਕਰਕੇ ਉਹ ਆਪਦੀ ਕਾਰ 'ਚ ਬਹਿ ਜਾਣਾ, ਤੀਰ ਹੋਣਾ ਬਸ।
ਇਹ ਕੰਮ ਹਰ ਇੱਕ ਨੇ ਫੜਿਆ।
ਬਿਲਕੁਲ ਬਿਲਕੁਲ। ਤਾਂ ਇੱਧਰ ਨੌਜਵਾਨ ਵੀ ਪਹੁੰਚੇ ਜੀ। ਤੁਹਾਡੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਜੀ, ਸਰਕਾਰੀ ਨੌਕਰੀਆਂ?
ਸਰਕਾਰੀ ਨੌਕਰੀ ਤਾਂ ਕਦੀ ਨਹੀਂ ਮਿਲੀ ਬੱਚਿਆਂ ਨੂੰ, ਮਿਲੀ ਨਹੀਂ ਨੌਕਰੀ।
ਬਿਲਕੁਲ। ਤੇ ਬਾਈ ਜੀ, ਨੌਕਰੀ ਮਿਲੀ ਸਰਕਾਰੀ ਤੁਹਾਨੂੰ?
ਨਹੀਂ ਬਾਈ ਜੀ।
ਕਿਉਂ ਜੀ?
ਬਸ ਨਹੀਂ ਮਿਲੀ ਭਾਜੀ, ਕਿਸੇ ਨੂੰ ਵੀ ਨਹੀਂ ਮਿਲੀ, ਮੈਨੂੰ ਇਕੱਲੇ ਨੂੰ ਥੋੜ੍ਹਾ ਮਿਲਣੀ। ਹਾਂਜੀ।
ਅੱਛਾ, ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਬੜੀਆਂ ਵੰਡੀਆਂ ਜੀ।
ਅਸੀਂ ਤਾਂ ਭਾਜੀ ਦੇਖੀਆਂ ਨਹੀਂ ਕਿਤੇ ਯਾਰ ਨੌਕਰੀਆਂ ਮਿਲੀਆਂ, ਆ ਨਰੇਗਾ ਨੂਗਾ ਦੀਆਂ ਮਿਲੀਆਂ ਬਸ ਬੰਦਿਆਂ ਨੂੰ।
ਬਿਲਕੁਲ। ਤਾਂ ਇੱਧਰ ਆ ਭਾਈ ਸਾਹਿਬ। ਭਾਈ ਸਾਹਿਬ, ਨੌਕਰੀ ਮਿਲੀ ਸਰਕਾਰੀ?
ਅੱਜ ਤਾਂ ਬਾਰਾਂ ਬਾਰਾਂ ਪਾਸ ਕਰਕੇ ਵੀ ਭਾਜੀ ਮਿਸਤਰੀਆਂ ਨਾਲ ਲਵਾਂਡਾ ਚੱਕਣ ਡੇ ਆ, ਨੌਕਰੀ ਤਾਂ ਬੜੇ ਦੂਰ ਦੀ ਗੱਲ ਆ।
ਅੱਛਾ।
ਹਾਂਜੀ।
ਆ ਜਿਹੜੇ ਨਵੇਂ ਨੌਜਵਾਨ ਆ, ਉਹ ਨਿਯੁਕਤੀ ਪੱਤਰ, ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਨੌਕਰੀਆਂ ਦੇ ਰਹੇ ਹਾਂ, ਨਿਯੁਕਤੀ ਪੱਤਰ ਵੰਡ ਰਹੇ ਨੇ ਜੀ।
ਪਤਾ ਨਹੀਂ ਜੇ ਇਹਨਾਂ ਨੂੰ ਮਿਲੀਆਂ ਹੋਣਗੀਆਂ, ਵਧੀਆ ਦੇ ਕੇ ਮਿਲ ਗਿਆ ਹੋਣਗੀਆਂ, ਗਰੀਬ ਬੰਦੇ ਨੂੰ ਨੌਕਰੀ ਕਿੱਥੋਂ ਮਿਲਦੀ ਆ?
ਬਿਲਕੁਲ ਬਿਲਕੁਲ ਜੀ। ਇੱਧਰਲੇ ਪਾਸੇ ਆਪਾਂ ਇੱਕ ਵਾਰ ਜਿਹੜੇ ਲੋਕ ਬੈਠੇ ਹੋਏ ਨੇ, ਇਹ ਵੀ ਇੱਥੇ ਪਹੁੰਚੇ ਨੇ ਇਸ ਰੈਲੀ ਦੇ ਵਿੱਚ। ਆਹ ਬਜ਼ੁਰਗ ਪਹੁੰਚੇ ਨੇ। ਆ ਬਜ਼ੁਰਗੋ, ਅੰਦਰ ਭਗਵੰਤ ਮਾਨ ਸਾਹਿਬ ਦਾ ਭਾਸ਼ਣ ਸੁਣਨ ਨਹੀਂ ਗਏ ਜੀ ਤੁਸੀਂ?
ਯਾਰ ਇੱਥੇ ਆ ਗਏ ਅਸੀਂ, ਕਹਿੰਦੇ ਬੜਾ ਲੇਟ ਆਉਣਾ, ਚਾਰ ਪੰਜ ਵਜੇ ਤਾਂ ਆ ਗਏ ਆ ਗਏ ਕਹਿੰਦੇ ਬੜਾ ਲੇਟ ਆਉਣਾ ਆ, ਫਿਰ ਅਸੀਂ ਇੱਧਰ ਆ ਗਏ, ਚੱਲ ਛਾਵੇਂ ਬਹਿੰਦੇ ਘੜੀ।
ਅੱਛਾ, ਭਾਸ਼ਣ ਸੁਣਨਾ ਲਾਈਕ ਨਹੀਂ ਕਰਦੇ, ਪਸੰਦ ਨਹੀਂ ਕਰਦੇ ਤੁਸੀਂ?
ਕਿਉਂ ਨਹੀਂ ਪਸੰਦ ਕਰਦੇ, ਪਸੰਦ ਕਰਦੇ ਆ, ਉਹ ਨਹੀਂ ਗੱਲ।
ਇਹ ਬਿਲਕੁਲ। ਇਹ ਮਾਤਾ ਜੀ, ਅੰਦਰ ਨਹੀਂ ਗਏ ਤੁਸੀਂ ਭਗਵੰਤ ਮਾਨ ਦਾ ਭਾਸ਼ਣ ਸੁਣਨ ਜੀ?
ਅਸੀਂ ਇੱਥੇ ਬੈਠੇ ਆ। ਨਹੀਂ।
ਅੱਛਾ, ਇਹ ਕਹਿੰਦੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ, ਤੇ ਯੁੱਧ ਨਸ਼ਿਆਂ ਵਿਰੁੱਧ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ? ਵਾਕਿਆ ਯੁੱਧ ਇਹ ਵਧੀਆ ਚੱਲ ਰਿਹਾ ਜੀ?
ਨਹੀਂ, ਸਾਨੂੰ ਤਾਂ ਨਹੀਂ ਪਤਾ ਭਰਾਵਾ ਇਹ ਨਸ਼ੇ ਬੰਦ ਹੋਣਗੇ। ਸਰਕਾਰੀ ਹਸਪਤਾਲਾਂ 'ਚ ਤਾਂ ਗੋਲੀਆਂ ਨਹੀਂ ਬੰਦ ਹੁੰਦੀਆਂ ਹੈ। ਆ ਉੱਥੇ ਜਾਂਦੇ ਖਾ ਖਾਣ ਜਾਂਦੇ, ਜੇ ਕਿਸੇ ਦਾ ਇੱਕ ਇੱਕ ਲੱਗਾ, ਦੋ ਆ ਦੋ ਲੱਗੇ, ਤਿੰਨ ਆ ਤਾਂ ਤਿੰਨ ਲੱਗੇ। ਲੋਕਾਂ ਦੇ ਤਾਂ ਘਰਾਂ ਦੇ ਘਰ ਉੱਜੜਦੇ ਆ। ਇਹਨਾਂ ਨੇ ਹੁਣ ਨਸ਼ੇ ਕੀ ਬੰਦ ਕਰਨੇ ਭਰਾਵਾ?
ਇਹ ਜਿਹੜਾ ਯੁੱਧ ਛੇੜਿਆ, ਯੁੱਧ 'ਚ ਕਾਮਯਾਬੀ ਮਿਲੂਗੀ ਆਮ ਆਦਮੀ ਪਾਰਟੀ ਸਰਕਾਰ ਨੂੰ?
ਪਤਾ ਅੱਗੇ ਤਾਂ ਮਿਲੀ ਨਹੀਂ, ਹੁਣ ਦਾ ਪਤਾ ਨਹੀਂ, ਹੁਣ ਤਾਂ ਰਹਿ ਹੀ ਦੋ ਸਾਲ ਗਏ।
ਇਹ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਬੱਚੇ ਨੇ ਜਿਹੜੇ ਨਸ਼ੇ ਕਰ ਰਹੇ ਨੇ ਜੀ?
ਤੇਰੇ ਆ ਭਰਾਵਾ, ਸਾਰੀ ਗਲੀ ਆ, ਸਾਰੀ ਗਲੀ ਆ, ਹਾਂ ਸਾਰੀ ਗਲੀ ਆ। ਜੇ ਕਿਸੇ ਦੇ ਇੱਕ ਇੱਕ ਲੱਗਾ, ਦੋ ਆ ਦੋ ਆ, ਤਿੰਨ ਆ ਤਿੰਨ ਆ।
ਤੁਹਾਡੇ ਕਿੰਨੇ ਬੱਚੇ ਆ ਜੀ?
ਸਾਡਾ ਇੱਕੋ ਹੀ ਆ, ਸਾਡਾ ਤਾਂ ਆਪਦਾ ਲੱਗਾ ਹੋਇਆ, ਅਸੀਂ ਕੀ ਕਹਿਣਾ। ਹਾਂ।
ਇਹਨਾਂ ਦਾ ਬੱਚਾ ਜੀ ਨਸ਼ੇ ਕਰ ਰਿਹਾ?
ਨਸ਼ੇ ਕਰਦਾ। ਸਾਡੇ ਪਿੰਡ ਹੋਰ ਵੀ ਨਸ਼ੇ ਕਰਦੇ ਆ, ਉੱਠਦੇ ਆ, ਚਾਹ ਪਾਣੀ ਪੀਂਦੇ ਨਹੀਂ, ਪਹਿਲਾਂ ਉਹ ਹਸਪਤਾਲ ਜਾ ਵੜਦੇ। ਤੇ ਇਹਨਾਂ ਨੇ ਬ- ਬ- ਬੀਬੀਆਂ ਨੇ ਕਿੱਥੋਂ ਰਾਖੀ ਕਰ ਲੈਣੀ ਇਹਨਾਂ ਦੀ? ਤੇ ਬੀਬੀਆਂ ਕੰਮ ਕਰਨ ਕਿ ਇਹ ਇਹਨਾਂ ਦੀਆਂ ਰਾਖੀਆਂ ਕਰਨ?
ਇਹ ਬਿਲਕੁਲ ਜੀ, ਇਹ ਇੱਕ ਦਰਸ਼ਕੋ ਇਹ ਤਰਸ ਵਾਲੀ ਗੱਲ ਵੀ ਹੈ ਕਿ ਇੱਕ ਇਹ ਮਾਂ ਆ ਆਪਣਾ ਦਰਦ ਬਿਆਨ ਕਰ ਰਹੀ ਹੈ, ਇਹਨਾਂ ਦਾ ਬੱਚਾ ਵੀ ਨਸ਼ੇ ਕਰ ਰਿਹਾ ਹੈ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਜਿੱਥੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਤੇ ਉੱਥੇ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਮਾਵਾਂ ਜਿਹੜੀਆਂ ਪਹੁੰਚੀਆਂ ਨੇ, ਉਹਨਾਂ ਦੇ ਵੀ ਬੱਚੇ ਵੀ ਨਸ਼ੇ ਕਰ ਰਹੇ ਨੇ ਤੇ ਯੁੱਧ ਦੇ ਖਿਲਾਫ ਜਿਹੜਾ ਇਹ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਛੇੜਿਆ, ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਇਹ ਮਨ ਦੁਖੀ ਹੁੰਦਾ ਜੀ ਜਦੋਂ ਬੱਚਾ ਨਸ਼ੇ ਕਰਦਾ ਹੈ ਜਾਂ ਨਸ਼ੇ ਦੀ ਪੂਰਤੀ ਲਈ ਪੈਸੇ ਮੰਗਦਾ ਹੋਊਗਾ ਜੀ?
ਬਹੁਤ ਜ਼ਿਆਦਾ। ਉਹ ਸਰਕਾਰੀ ਹਸਪਤਾਲ 'ਚ ਭਰਾਵਾ ਗੋਲੀ ਖਾਂਦਾ, ਅਸੀਂ ਨਹੀਂ ਦਿੰਦੇ ਉਹਨੂੰ ਪੈਸਾ ਕੋਈ ਵੀ, ਅਸੀਂ ਤਾਂ ਆਪ ਦਿਹਾੜੀ ਦੱਪਾ ਕਰਦੇ ਆਂ। ਹਾਂ।
ਅਸੀਂ
ਤੁਹਾਡੇ ਪਿੰਡ ਜਾਂ ਆਲੇ ਦੁਆਲੇ ਕਿੰਨੀਆਂ ਕੁ ਮੌਤਾਂ ਨਸ਼ੇ ਦੇ ਨਾਲ ਹੋਈਆਂ ਜੀ? ਜੇ ਗਿਣਤੀ ਗਿਣੀ ਜਾਵੇ ਤਾਂ ਕਿੰਨੀਆਂ ਕੁ ਨਸ਼ੇ?
ਬਥੇਰੇ ਹੋ ਗਏ, ਤਿੰਨ ਚਾਰ ਮੌਤਾਂ ਹੁਣ ਹੋਣੀ ਹੋਈਆਂ ਸਾਡੇ ਤਾਂ ਨਸ਼ੇ ਕਰ ਕਰਕੇ।
ਅੱਛਾ ਜੀ।
ਹਾਂ
ਉਹਦੇ ਵਿਚਾਰੀ ਦੇ ਬੀਬੀ ਦੇ ਦੋ ਨਿਆਣੇ ਸੀ, ਕੁੜੀ ਮੁੰਡਾ।
ਨਾ ਉਹ ਹੀ।
ਤੇ ਫਿਰ ਇਹ ਨਸ਼ੇ ਛਡਾਊ ਕੇਂਦਰ ਵੀ ਹੈਗੇ ਨੇ, ਤੁਸੀਂ ਆਪਣਾ ਬੱਚਾ ਕਦੇ ਨਸ਼ੇ ਛਡਾਊ ਕੇਂਦਰ ਦੇ ਵਿੱਚ ਭੇਜਿਆ ਜੀ?
ਅਸੀਂ ਤਾਂ ਪ੍ਰਾਈਵੇਟ ਭਰਾਵਾ ਜਮਾ ਕਰਾਇਆ ਵਾ, ਅਸੀਂ ਤਾਂ ਅੱਸੀ ਹਜ਼ਾਰ ਰੁਪਈਆ ਲਾਇਆ ਉੱਤੇ।
ਹੁਣ ਥੋੜੇ ਕੁ ਦਿਨ ਹੋਏ ਲਿਆ,
ਹਾਂ, ਹੁਣ ਫੇਰ ਲਿਆਂਦਾ ਦੁਬਾਰਾ।
ਛੇ ਮਹੀਨੇ
ਅਸੀਂ ਤਾਂ ਸਰਕਾਰੀ ਚ ਲਿਜਾਂਦੇ, ਸਰਕਾਰੀ ਵਾਲੇ ਕਿਹੜਾ ਹਟਾਉਂਦੇ? ਜਦ ਗੋਲੀ ਸਰਕਾਰੀ ਚ ਚੱਲਦੀ ਤਾਂ ਸਰਕਾਰੀ ਚ ਨਸ਼ਾ ਕਿੱਥੋਂ ਬੰਦ ਕਰ ਦੇਣਗੇ ਸੈਂਟਰ ਚ?
ਗੋਲੀ ਵੀ ਉਹ ਤਾਂ ਦੇ ਰਹੇ ਆ।
ਆ
ਅੱਛਾ, ਨਸ਼ੇ ਦੀ ਪੂਰਤੀ ਨੂੰ ਲੈ ਕੇ ਕਿਹੋ ਜਿਹੀ ਹੱਦ ਤੱਕ ਬੱਚੇ ਪਹੁੰਚ ਜਾਂਦੇ ਨੇ ਜਦੋਂ ਨਸ਼ੇ ਦੇ ਆਦੀ ਹੁੰਦੇ ਨੇ ਜੀ?
ਉਹਨਾਂ ਨੂੰ ਕੋਈ ਸੁਰਤ ਹੀ ਨਹੀਂ, ਨਾ ਮਾਂ ਦੀ, ਨਾ ਪੇ ਦੀ, ਨਾ ਪੇ ਘਰ ਦੀ, ਉਹਨਾਂ ਨੂੰ ਕੋਈ ਸੁਰਤ ਨਹੀਂ ਫਿਰ।
ਖਾ ਕੇ ਤਾਂ ਬਸ ਜਿੱਥੇ ਮਰਜ਼ੀ ਡੇ ਪੈਂਦੇ।
ਯਾ।
ਇਹ ਇਹ ਬਿਲਕੁਲ। ਤੇ ਇਹ ਮਾਤਾ ਜੀ, ਜਦੋਂ ਬੱਚਾ ਨਸ਼ੇ ਕਰਦਾ ਹੁੰਦਾ ਹੈ, ਉਹ ਕਹਿੰਦਾ ਨਸ਼ੇ ਦੀ ਪੂਰਤੀ ਲਈ ਕਿਸੇ ਵੀ ਹੱਦ ਤੱਕ ਪਹੁੰਚ ਜਾਂਦਾ ਹੈ। ਤੁਹਾਡੇ ਪਿੰਡ ਦੇ ਵਿੱਚ ਜਾਂ ਮਾਤਾ ਜੀ ਹੁਣੀ ਦੱਸਦੇ ਨੇ ਕਿ ਮੇਰਾ ਬੱਚਾ ਨਸ਼ੇ ਕਰ ਰਿਹਾ ਹੈ, ਉਹ ਕਿਸ ਹੱਦ ਤੱਕ ਪਹੁੰਚ ਜਾਂਦੇ ਆ ਜੀ?
ਮ- ਮਾਂ ਕੀ ਕਰੇ, ਮਾਂ ਕ- ਕੰਮ ਕਰਦੀ ਆ, ਉਹ ਕ- ਕਿਤੇ ਹੁੰਦਾ ਕੋਈ ਕਿਤੇ ਹੁੰਦਾ ਘਰ ਦੀ, ਤੇ ਰਾਤ ਨੂੰ ਅੱਧੀ ਰਾਤ ਆਣ ਕੇ ਵੜਦਾ ਸੁੱਤਿਆਂ ਪਿਆਂ ਤੇ ਇਹਨਾਂ ਦੇ, ਤੇ ਮਾਂ ਕੀ ਕਰੂਗੀ?
ਤੇ ਬਿਲਕੁਲ ਜਿਹੜੀ ਇਹ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਗਿਆ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਐ ਯੁੱਧ ਨਸ਼ਿਆਂ ਵਿਰੁੱਧ ਛੇੜਨ ਦੇ ਨਾਲ ਨਸ਼ੇ ਖਤਮ ਹੋਣਗੇ ਪੰਜਾਬ ਚੋਂ?
ਸਾਨੂੰ ਤਾਂ ਮੈਂ ਤੇ ਨਹੀਂ ਹੋਊਗਾ, ਉਹ ਦੂਜਾ ਦੇ ਹੀ ਆ ਦੁੱਗਣੇ ਬ- ਨਸ਼ੇ ਚੱਲਦੇ।
ਛੱਡਣ ਵਾਲਾ ਵੀ ਦਿਲ ਚ ਕਹੇ ਮੈਂ ਨਸ਼ੇ ਨੂੰ ਛੱਡਣਾ ਤਾਂ ਛੱਡ ਹੋਊਗਾ ਨਾ।
ਹਾਂ, ਸਾਡੇ ਤੇ ਦਸ ਪੰਦਰਾਂ ਬ- ਮੁੰਡੇ ਆ ਜਿਹੜੇ ਇਹ ਕੰਮ ਕਰਦੇ ਆ, ਸਵੇਰ ਤੋਂ ਚੱਲ ਜਾਂਦੇ ਆ, ਚਾਕਟੋ ਗੋਲੀਆਂ ਲਿਆ ਕੇ ਜਿੱਥੇ ਮਰਜ਼ੀ ਡਿੱਗੇ ਰਹਿੰਦੇ।
ਬਿਲ- ਬਿ- ਬਿਲਕੁਲ ਜੀ, ਇਹ ਲੋਕ ਨੇ ਜਲੰਧਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਅੱਜ ਜਿਹੜਾ ਵੱਡਾ ਇਕੱਠ ਹੋਇਆ ਹੈ, ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜਾ ਇਕੱਠ ਕੀਤਾ ਗਿਆ ਹੈ। ਬਾਹਰ ਨਰੇਗਾ ਵਾਲੇ ਮਜ਼ਦੂਰ ਸੀਗੇ, ਉਹਨਾਂ ਨੇ ਆਪਣੇ ਵਿਚਾਰ ਰੱਖੇ ਨਸ਼ਿਆਂ ਨੂੰ ਲੈ ਕੇ ਤੇ ਸਕੂਰ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜਿਹੜੇ ਤੁਹਾਡੇ ਵਿਚਾਰ ਨੇ, ਵਿਚਾਰ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।